ਸ਼ਾਇਦ ਮੈਂ ਆਪ ਨੂੰ ਅਰਜ਼ ਕੀਤੀ ਹੈ ਕਿ ਨਹੀਂ, ਮੰਦਸੌਰ ਦੇ ਵਿੱਚ ਬਹੁਤ ਵੱਡਾ ਜੋ ਹੈ ਸਰਬ ਧਰਮ ਸੰਮੇਲਨ ਹੋਇਆ। ਨਾਲ ਦੇ ਮੇਰੇ ਸਾਥੀ ਸਾਰੇ ਗਏ ਹੋਏ ਸਨ। ਜੈਨ ਧਰਮ ਦੇ ਮਹਾਤਮਾ, ਸਨਾਤਨ ਮਤ ਦੇ ਮਹਾਤਮਾ, ਵੱਖ ਵੱਖ ਸੰਪਰਦਾਵਾਂ ਦੇ ਮਹਾਤਮਾ ਲੋਕ ਆਏ ਹੋਏ ਸਨ। ਉਹਨਾਂ ਨੇ ਮੈਨੂੰ ਰਾਸ਼ਟਰੀਆ ਸੰਤ ਦੀ ਉਪਾਧੀ ਦਿੱਤੀ ਤੇ ਪ੍ਰਮਾਣ ਪੱਤਰ ਦੇਣ ਲੱਗੇ, ਸਰੋਪਾ ਦੇਣ ਲੱਗੇ। ਮੈਂ ਕਿਹਾ ਮੈਂ ਸਰੋਪਾ ਲੈ ਲੈਣਾ, ਤੁਹਾਡਾ ਪ੍ਰਸ਼ਾਦ ਲੈ ਲੈਣਾ, ਪਰ ਮੈਂ ਰਾਸ਼ਟਰੀਆ ਸੰਤ ਦੀ ਉਪਾਧੀ ਨਹੀਂ ਲੈਣੀ। ਕਹਿਣ ਲੱਗੇ ਕਿਉਂ? ਕਹਿੰਦੇ ਅਸੀਂ ਮੀਟਿੰਗ ਕੀਤੀ ਹੈ ਕਈ ਦਿਨ ਤੇ ਬੜੇ ਵਿਚਾਰ ਵਟਾਂਦਰੇ ਤੋਂ ਬਾਅਦ ਇਹ ਫੈਸਲਾ ਕੀਤਾ। ਮੈਂ ਕਿਹਾ ਮੇਰੀ ਗੱਲ ਸੁਣੋ, ਇਹ ਮੈਂ ਸਟੇਜ ਤੇ ਕਹੀ ਜੋ ਕਮ ਸੇ ਕਮ 50-60 ਹਜ਼ਾਰ ਹਿੰਦੂ ਵੀਰ ਬੈਠੇ ਸਨ ਮੰਦਸੌਰ ਮੱਧੇ ਭਾਰਤ। ਮੈਂ ਕਿਹਾ ਪ੍ਰਥਮ ਤੇ ਮੈਂ ਸੰਤ ਨਹੀਂ, ਸੰਤ ਤੇ ਰੱਬ ਜੈਸਾ ਹੁੰਦਾ, ਮੈਨੂੰ ਆਪਣੀ ਕਮਜ਼ੋਰੀ ਦਿਖਾਈ ਦਿੰਦੀ। ਤਾਂ ਮੈਂ ਸਟੇਜ ਤੇ ਕਬੂਲਦਾ, ਇੱਕ ਤੇ ਮੈਂ ਸੰਤ ਨਹੀਂ, ਦੂਸਰਾ ਗੁਰਬਾਣੀ ਤੋਂ ਮੈਨੂੰ ਇਹ ਸਮਝ ਮਿਲੀ ਹੈ ਸੰਤ ਰਾਸ਼ਟਰੀਆ ਨਹੀਂ ਆਉਂਦਾ। ਕਿਆ ਸੂਰਜ ਰਾਸ਼ਟਰੀ ਹੈ? ਸੰਤ ਤੇ ਸੂਰਜ ਦੀ ਤਰ੍ਹਾਂ, ਉਹਦਾ ਚਾਨਣਾ ਸਾਰਿਆਂ ਲਈ ਆਉਂਦਾ, ਉਹਦਾ ਹਿਰਦਾ ਸਾਰਿਆਂ ਲਈ ਆਉਂਦਾ। ਸੰਤ ਦੀਵੇ ਦੀ ਤਰ੍ਹਾਂ ਨਹੀਂ ਆਉਂਦਾ, ਸੂਰਜ ਦੀ ਤਰ੍ਹਾਂ। ਅਗਰ ਰਾਸ਼ਟਰੀ ਹੀ ਸੰਤ ਆਉਂਦੇ, ਗੁਰੂ ਨਾਨਕ ਅਰਬ ਦੇਸ਼ਾਂ 'ਚ ਜਾਣ ਦੀ ਲੋੜ ਨਹੀਂ ਸੀ। ਤੁਰਕਮੇਨਿਸਤਾਨ ਦੇ ਚ ਗਏ, ਉਜ਼ਬੇਕਿਸਤਾਨ ਦੇ ਚ ਗਏ, ਰਸ਼ੀਆ ਦੇ ਚ ਗਏ, ਅਫਗਾਨਿਸਤਾਨ ਦੇ ਚ ਗਏ, ਈਰਾਨ ਗਏ, ਸਾਰੇ ਅਰਬ ਦੇ ਚ ਗਏ, ਲੰਕਾ, ਤਿੱਬਤ, ਭੂਟਾਨ, ਬਰਮਾ ਗਏ, ਚਾਈਨਾ ਦੇ ਚ ਗਏ, ਸਾਰੇ ਦੇਸ਼ ਦਾ ਭਰਮਣ। ਇਹ ਤੇ ਐਸਾ ਸੂਰਜ ਸੀ, ਸਾਰੀ ਦੁਨੀਆ ਨੂੰ ਰੋਸ਼ਨੀ ਦਿੰਦਾ ਰਿਹਾ। ਸੰਤ ਰਾਸ਼ਟਰੀਆ ਨਹੀਂ ਆਉਂਦਾ, ਸੰਤ ਸਾਰੇ ਸੰਸਾਰ ਦਾ ਆਉਂਦਾ। ਮੈਂ ਕਿਹਾ ਪ੍ਰਥਮ ਤੇ ਇਹ ਸਮਝਣਾ ਚਾਹੀਦਾ, ਇੱਕ ਮੈਂ ਸੰਤ ਨਹੀਂ, ਦੂਸਰਾ ਸੰਤ ਰਾਸ਼ਟਰੀਆ ਨਹੀਂ ਆਉਂਦਾ। ਸੰਤ ਦਾ ਇੱਕ ਦੇਸ਼ ਨਹੀਂ ਆਉਂਦਾ, ਸੰਤ ਦਾ ਸਾਰਾ ਸੰਸਾਰ।